ਭਾਈ ਜਗਰੂਪ ਸਿੰਘ ਜੀ ਨਾਲ ਪਿੰਡੀ ਬਰਾਡ ਹੋਣੀ ਸਾਰੇ ਵੀਰ 451 ਪੜਾਈ ਹੋਵੇਗਾ ਚਿਰਵਾਲ ਦੇ ਵਿੱਚ ਮੇਲਾ ਹੋਣਾ ਵੈਸਟਾਂ ਨੂੰ ਗਾਂਆਂ ਰੁੱਤੀਆਂ ਜਾਣਗੇ ਸਾਰੇ ਪਹੁੰਚੋ ਆ ਜਾਓ ਰਵੀ ਦਿਉਰੇ ਵਾਲਾ ਕਬੱਡੀ ਪਾ ਰਿਹਾ ਟੱਗੋੜ ਵਾਲੇ ਦਾ ਸ਼ਰਨਾ ਕਿ ਮਾਰੇ ਪੁੱਠੇ ਸਿੱਦੇ ਦਾ ਕਾਮੇ ਦਾ ਰੇਂਡਰ ਨੂੰ ਪੁੱਠੇ ਕਰਨਾ ਖੇਡੇ ਟੌਪ ਦੀ ਕਬੱਡੀ ਡੱਗੋ ਵਾਲਾ ਸ਼ਰਨਾ ਖੇਡੇ ਟੌਪ ਦੀ ਕਬੱਡੀ ਚੱਕ ਲਈ ਸ਼ੇਰ ਦਾ ਸ਼ੀਰਾ ਅਮਰੀਕ ਕਬੱਡੀ ਪਾ ਰਿਹਾ ਲਓ ਸਾਹਮਣੇ ਕਹਿੰਦੇ ਰੇਡ ਇਸੇ ਦੇ ਖੇਡਦੇ ਮੈਦਾਨ ਦੇ ਵਿੱਚ ਲਓ ਜਿਹੜੇ ਕਹਿੰਦੇ ਸ਼ੀਰਾ ਚੱਕ ਲਈ ਸ਼ੇਰ ਵੀ ਧਰਤੀ ਦਾ ਕਬੱਡੀ ਪੌਣ ਦੇ ਲਈ ਪਹੁੰਚਿਆ ਹੋਇਆ ਉਧਰ ਕਹਿੰਦੇ ਡੰਡੀ ਰਾਜਕੋੜ ਤੇ ਗਗਨ ਪਠੋਲ ਉਹ ਜੱਗੂ ਦੇ ਜੱਫੇ ਦੇ ਪੰਜ 50 ਦੇਣਗੇ ਆ ਕਹਿੰਦੇ ਟ੍ਰਾਂਟੋ ਦੇ वर्ल्ड ਕੱਪ ਦਾ ਤੇ ਕੈਨੇਡਾ ਕੱਪ ਦਾ ਪ੍ਰੈਸਟਾ ਨਵੀਂ ਰਵੀ ਸਾਹੋਗੀ ਕਹਿੰਦੇ ਵੀ ਗਾਜੀ ਹੁਣੇ ਦੇ ਤਾਲੇ ਤੋਂ ਬਾਅਦ ਜੇ ਟ੍ਰਾਂਟੋ ਦੇ ਵਿੱਚ ਮੋਗਾ ਮੋਗਾ ਹੋਈ ਹੈ ਤੇ ਕਹਿੰਦੇ ਉਹ ਰਵੀ ਨੇ ਕਰਾਈ ਆ ਉਹ ਮੋਗਾ ਮੋਗਾ ਰਵੀ ਨੇ ਕਰਾਈ ਆ ਓ ਰੇਡ ਸ਼ੰਮਾ ਵਾਲੇ ਦੀ ਓਏ ਕਾਲਿਆ ਕਿਧਰ ਗਿਆ ਲਓ ਸਾਹਮਣੇ ਇਧਰ ਬਾਈ ਬਾਈ ਕਹਿੰਦਾ ਵੀ ਆਪਾਂ ਮਾਇਆ ਲਾਉਣੀ ਹੈ ਲਓ ਸਾਹਮਣੇ ਛੰਨਾ ਵਾਲਾ ਭੂਰੀ ਤਾਲੀ ਵਾਲ ਪਰਿਵਾਰ ਦਾ ਪੱਟੂ ਤੱਕਦਾ ਹੋਣਾ ਕੈਨੇਡਾ ਤੋਂ ਸੰਘੇੜਾਂ ਦੇ ਵਿੱਚ ਵਾਪਸੀ ਹੋਈ ਭੂਰੀ ਜੀ ਤੇ ਦੁਨੀਆ ਦੇ ਦਿਲ ਜਿੱਤੇ ਅੱਜ ਦਾ ਮੇਲਾ ਰਾਏਕੋਟ ਦਾ ਜਿੰਨੇ ਨੰਬਰ ਭੂਰੀ ਦੇ ਵੀਲੇ ਵਾਲੇ ਮੁੰਡੇ ਕਹਿੰਦੇ 5-500 ਦੇ ਮਾਰ ਦੇਣਿਆ ਜੋਗੀ ਵਾਲਿਆ ਗਗਨ ਆ ਗਿਆ ਵੱਡੇ ਭਾਈ ਸਾਹਮਣੇ ਕਹਿੰਦੇ ਜੋਗੀ ਵਾਲਿਆ ਗਗਨ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਉਧਰ ਕਹਿੰਦੇ ਅਮਰਤੋਣੀ ਵੀਰ ਨੇ ਪ੍ਰਧਾਨ ਹੋਣੀ ਤੇ ਨਾਲ ਜਾਨੂੰ ਬੱਸੀਆ ਹੋਣੀ ਓ ਧੰਨਵਾਦ ਹੈ ਵੀਰਾਂ ਦਾ ਫਿਰ ਵੀ ਕਹਿੰਦੇ ਸਾਹੋਕੇ ਵਾਲਾ ਵੱਡਾ ਮਲ ਹੈ ਕਬੱਡੀ ਦਾ ਉਹ ਬੱਗਿਆ ਨੂੰ ਵੱਡੇ ਟੱਕਰ ਗਏ ਉਹ ਧਰਤੀ ਰਾਏ ਸ਼ਾਰਟ ਕੀਤੀ ਹੈ ਆ ਕਹਿੰਦੇ ਹਰਿਆਣੇ ਦੇ 겨ਰੇ ਪਿੰਡ ਤੋਂ ਚੱਲ ਕੇ ਆਇਆ ਹੈ ਰਵੀ ਕਬੱਡੀ ਪਾ ਰਿਹਾ ਹੈ ਸ਼ਰੀਰ ਵੇਖ ਕੇ ਭੁੱਖ ਲੈਦੀ ਹੈ ਹਰੀਕੇ ਦਾ ਵਿੱਕੀ ਹੈ ਡੱਗੋੜ ਵਾਲੇ ਦਾ ਸ਼ਰਨ ਆ ਕਹਿੰਦੇ ਵਿੱਕੀ ਹਰੀਕੇ ਵਾਲਾ ਉਹ ਲਾ ਕੇ ਤਕੜਾ ਜੱਫਾ ਭਾਟੀਆਂ ਬਰਾਬਰ ਦੀ ਹੈ ਭਾਟੀਆਂ ਬਰਾਬਰ ਦੀ ਹੈ ਭਾਟੀਆਂ ਬਰਾਬਰ ਦੀ ਹੈ ਉਧਰ ਸਵਰਨ ਰਾਉ ਦੇ ਬਾਈ ਪੁੱਜਣ ਜਾ ਰਿਹਾ ਧਾਮੀ ਹੋਣਾ ਹੋਣਾ ਦਾ ਬੂਟਾ ਬਈ ਕਹਿੰਦਾ ਇਸ਼ਾਰਾ ਕਰਦਾ ਨੰਬਰ ਰੇਂਡਰ ਦੇ ਉਸੇ ਜੁੜਿਆ ਹੋਇਆ ਰਵੀ ਦਿਉਰੇ ਵਾਲਾ ਕਿਉਂਕਿ ਕਈਆਂ ਦਾ ਸੁਪਨਾ ਹੁੰਦਾ ਕੈਨੇਡਾ ਦਾ ਬੈਸਟ ਬਣਨਾ ਕੋਈ ਜਿਹੜਾ ਕਦੇ ਨਹੀਂ ਬਣਦੀ ਆਪਣਾ ਬੈਸਟ ਹੈ ਨੌਜੋਨ ਉਧਰ ਗੁਰਮਨ ਕੈਨੇਡਾ ਉਹਨਾਂ ਕੋਈ ਜਿਹੜਾ ਕਦੇ ਨਹੀਂ ਬਣਦੀ ਆਪਣਾ ਬੈਸਟ ਹੈ ਨੌਜੋਨ ਉਧਰ ਗੁਰਮਨ ਕੈਨੇਡਾ ਸਾਹ ਬਰਾੜ ਹੋਣੀ ਤੇ ਨੰਬਰ ਵਨ ਹੋਣੀ ਚਾਹੁੰਦੇ ਵੀ ਸ਼ਰਮੇ ਦੇ ਜੱਫੇ 11 1100 ਦੁੱਪਾ ਜਾਣਾ ਆ ਜਿਵੇਂ ਪੱਕਾ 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 ਕੈਨੇਡੀਅਨ ਵਿੱਕੀ ਹਰੀ ਕਹਿੰਦਾ ਓਏ ਸ਼ੀਰਾ ਆ ਗਿਆ ਆ ਚੱਕਲੀ ਸ਼ੇਰ ਦਾ ਧੂਰੇ ਦੇ ਕਪੜਾ ਗੱਡੀ ਦਾ ਜੇਤੂ ਹੈ ਤੁੱਕੀ ਪਿੰਡਰ ਨੂੰ ਮੇਰੀ ਬੈਂਦੀ ਹੈ ਉਹ ਚਿੱਤੀ ਕਲੀ ਢੇਰੀਆਂ ਤੇ ਪਾ ਦੇ ਪਲੇਅਰਾਂ ਦੀ ਮੰਗ ਹੈ ਸਿਰੇ ਦੀ ਟੱਕਰ ਫਤੇਗੜ ਛੰਨਾ ਦੀ ਟੀਮ ਕ੍ਰੈਡਾ ਕਪੜਾ ਦਾ ਬੈਸਟ ਬਾਬੂ ਰੱਜਵਲੀ ਦੇ ਪਿੰਡਾਂ ਦਾ ਸਾਹੋਕੇ ਵਾਲਾ ਰਵੀ ਫੇਰ ਬੱਲੇ ਬੱਲੇ ਕਰਾ ਗਿਆ ਸਾਹੋਕੇ ਵਾਲਾ ਰਵੀ ਫੇਰ ਬੱਲੇ ਬੱਲੇ ਕਰਾ ਗਿਆ ਬ੍ਰਿੰਦਰ ਸਿੰਘ ਬਰਾੜ ਬੱਲੇ ਬੱਲੇ ਕਰਾ ਗਿਆ ਰੇਡ ਛੰਨਾ ਵਾਲੇ ਪੂਰੀ ਦੀ ਤੇ ਬੋਲ ਮਰੀਕ ਦੇ ਸਾਹਮਣੇ ਕਹਿੰਦੇ ਛੰਨਾ ਵਾਲੇ ਦੀ ਕਬੱਡੀ ਪੈਣ ਲੱਗੀ ਹੈ ਇਹ ਕਹਿੰਦੇ ਚਾਰੇ ਚਾਰੇ ਪਿਆਰ ਦੇ ਉਹ ਪੱਵਾ ਲੱਗਦਾ ਕੰਨੀਆਂ ਤੇ ਕੋਈ ਖੜਾ ਪੱਵਾ ਲੱਗਦਾ ਕੰਨੀਆਂ ਤੇ ਕੋਈ ਖੜਾ ਕੋਫੇ ਜਿੱਡੇ ਜਿਹੜੇ ਬੰਦੇ ਆ ਉਹ ਉੱਚੇ ਿੱਕੇ ਉੱਚੇ ਉੱਚੇ ਬੰਦੇ ਖੜੇ ਆ ਫਿਰ ਇਧਰ ਕਹਿੰਦੇ ਪੂਰੀ ਨੌਜਵਾਨ ਉਹ ਕੀ ਫੈਸਲੇ ਨੇ ਉਹ ਕੀ ਫੈਸਲੇ

ਪਾਸੇ ਕਰਿਓ ਬੂਤਾ ਜੀ ਪਾਸੇ ਕਰਿਓ ਹੁਣੇ ਕੈਮਰੇ ਦੇ ਮੂਹਰੇ ਖੜੇ ਅੱਖ ਬਣ ਕੇ ਬੰਤੀ ਹੈ ਆਹ ਸਾਹਮਣੇ ਕਬੱਡੀ ਪੈ ਰਹੀ ਹੈ ਬਲਜੀਤ ਸਿੰਘ ਜੀ ਏਐਸਏ ਸਾਹਿਬ ਨਾਇਬਰੀ ਡਰਨੇ ਐਸਐਸਬੀ ਸਾਹਿਬ ਜੁਗਰਾਉਂਡ ਬਲਜੀਤ ਸਿੰਘ ਜੀ ਦਾ ਧੰਨਵਾਦ ਹੈ ਪ੍ਰਸ਼ਾਸਨ ਦਾ ਧੰਨਵਾਦ ਹੈ ਆਹ ਸੀਰਾ ਕਿਨੇ ਵਾਪਸ ਉਹ ਪੂਰੀ ਠੇਰ ਤੁਰ ਪਿਆ ਨੰਨਾ ਮਾਲਾ ਗੁਰਦੀਪ ਸਿੰਘ ਪੂਰੀ ਫੇਰ ਵੀ ਪੱਟੂ ਦਾ ਬਲਦੇਵ ਸਿੰਘ ਢਾਲੀਆ ਦਾ ਪੁੱਤ ਖੇਡ ਮੈਦਾਨਾਂ ਵਿੱਚ ਕਬੱਡੀ ਪਾ ਰਿਹਾ ਚਲਾਨ ਦੇ ਮੇਲੇ ਤੇ ਮਿਲੀ ਥਾਰ ਗੱਡੀ ਆਹ ਸਾਹਮਣੇ ਕਬੱਡੀ ਪਈ ਹੋਈ ਹੈ ਇੱਕ ਪਾਸੇ ਸ਼ਰਨਾ ਇੱਕੋ ਦੀਆਂ ਪੱਟੀਆਂ ਕਬੱਡੀ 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 ਉਹ ਪਿਆਰ ਦੇ ਨਾਲ ਪਿਆਰ ਦੇ ਨਾਲ ਪਿਆਰ ਦੇ ਨਾਲ ਪਿਆਰ ਵਾਹਿਗੁਰੂ ਵਾਹਿਗੁਰੂ ਸਾਰੇ ਅਰਦਾਸ ਕਰਿਓ ਠੀਕ ਹੈ ਪੂਰੀ ਸਾਰੇ ਅਰਦਾਸ ਕਰਿਓ ਤੱਤੀ ਵਾ ਨਾ ਲੱਗੇ ਇਹ ਭੋਲੇ ਆ ਨੰਗੇ ਪਿੰਡੇ ਦੀ ਕਮਾਈ ਹੈ ਵਾਹਿਗੁਰੂ ਕਿਰਪਾ ਰਖੇ ਤਤੀ ਵਾਹ ਨਾਲ ਕੇ ਮੂਸਪਰੇ ਪੁੱਛਦੀ ਕਰਦੇ ਜੀ ਗਰਾਊਂਡ ਚ ਵਾਹਿਗੁਰੂ ਵੀ ਕਿਰਪਾ ਨਾਲ ਠੀਕ ਹੈ ਕਿਤਾਰੀ ਪੂਰੀ ਸ਼ਨਾਂ ਦੇ ਲਈ ਜ਼ੋਰਦਾਰ ਮਾਰਦੀ ਆਪਾਂ ਵਾਹਿਗੁਰੂ ਮੇਰ ਰੱਖੇ ਜਿੰਨੇ ਖਿਡਾਰੀ ਆਏ ਐ ਸਾਰੇ ਹੱਦੇ ਖੇਡਦੇ ਜਾਣ ਲੋੜ ਐ ਇਹਨਾਂ ਦੀ ਮਾਂ ਖੇਡ ਕਬੱਡੀ ਨੂੰ ਹਲੇ ਬਹੁਤ ਲੋੜ ਐ ਸ਼ਨਾਂ ਵਾਲਿਆ ਮੋਸਪਰੇ ਹੈ ਤੇ ਕਿਰਪਾ ਕਰਕੇ ਪਹੁੰਚਦੀ ਕਰੋ ਡਾਕਟਰ ਸ਼ਰਮਾ ਜੀ ਲੈ ਕੇ ਆ ਗਏ ਐ ਬਹੁਤ ਬਹੁਤ ਧੰਨਵਾਦ ਬਹੁਤ ਬਹੁਤ ਧੰਨਵਾਦ ਲਓ ਸਾਹਮਣੇ ਕਹਿੰਦੇ ਗਗਨ ਦੀ ਕਬੱਡੀ ਪੈ ਰਹੀ ਹੈ ਖੇਡ ਦੇ ਮੈਦਾਨ ਦੇ ਵਿੱਚ ਗਗਨ ਕਹਿੰਦੇ ਜੋਗੇ ਵਾਲੀ ਧਰਤੀ ਦਾ ਨੌਜਵਾਨ ਕਬੱਡੀ ਪੌਣ ਦੇ ਵੀ ਵੱਧ ਗਿਆ ਨਾਲ ਕਹਿੰਦੇ ਟਾਕਾ ਮਣੀ ਧੂੜ ਆਹ ਕਹਿੰਦੇ ਸਾਹੋਕੇ ਵਾਲਾ ਨੌਜਵਾਨ ਇਹ ਕਹਿੰਦੇ ਉਹ ਜ਼ਿਲ੍ਹੇ ਦਾ ਉਹ ਜ਼ਿਲ੍ਹੇ ਦਾ ਔਰ ਰਵੀ ਜੀ ਦੇ ਜ਼ਿਲ੍ਹੇ ਨੇ ਜਿਹੜੇ ਜ਼ਿਲ੍ਹੇ ਨੇ ਸਨੀ ਮਾਲਟਨ ਪੈਦਾ ਕੀਤਾ ਇਹ ਕਹਿੰਦੇ ਉਹ ਜ਼ਿਲ੍ਹੇ ਦਾ ਜਿਹਨੇ ਸਨੀ ਮਾਲਟਨ ਪੈਦਾ ਕੀਤਾ ਹੁਣ ਕਈ ਸਰਚਾਂ ਮਾਰਦੇ ਹੋਣਗੇ ਵੀ ਸਨੀ ਮਾਲਟਨ ਕਿਹੜੇ ਜ਼ਿਲ੍ਹੇ ਨੇ ਪੈਦਾ ਕੀਤਾ ਜਿਹੜਾ ਲੋਗਾ ਸਨੀ ਮਾਲਟਨ ਦਾ ਸਿੰਘਾਂ ਵਾਲਾ ਪਿੰਡ ਹੈ ਤੇ ਦੂਜਾ ਸਨੀ ਮਾਲਟਨ ਨਹੀਂ ਹੈ ਇਹ ਕਹਿੰਦੇ ਉਸੇ ਵਰਗਾ ਲੱਗਦਾ ਜਦੋਂ ਦੂਰੋਂ ਵੇਖੀਏ ਸਪਾਈਸ ਕਮੇਟੀ ਨੂੰ ਵੀ ਇੰਟਰਵਿਊ ਹੋਈ ਉਹ ਕਹਿੰਦੇ ਰੇਡੀਓ ਚੈਨਲ ਦਾ ਐਂਕਰ ਕਹਿੰਦਾ ਮੈਨੂੰ ਤੇਨੂੰ ਸਨੀ ਬਾਲਟਨ ਲੱਗਦਾ ਇੱਕ ਤਾਂ ਸਨੀ ਬਾਲਟਨ ਵੀ ਸਾਡੇ ਪਿੰਡਾਂ ਦਾ ਸਾਡਾ ਪ੍ਰਾਊਡ ਹੈ ਆਹ ਸਾਹਮਣੇ ਸ਼ੀਰਾ ਕਬੱਡੀ ਪਾ ਰਿਹਾ ਇਹਦੇ ਵਿੱਚ ਵੀ ਨਿਮਰਤਾ ਮੇਰੇ ਮਿੱਤਰੋ ਨਾ ਲੜਦਾ ਨਾ ਝਗੜਦਾ ਕਬੱਡੀ ਕਬੱਡੀ ਇੱਕ ਗੱਲ ਪੱਕੀ ਆ ਸ਼ੀਰਿਆ ਜੇ ਸ਼ੇਰ ਦੀ ਰਾਖੀ ਕਰਨੀ ਆ ਨਾ ਝੋਟਿਆ ਤੇ ਡੰਗ ਚਲਾਉਣੇ ਆਣੇ ਚਾਹੀਦੇ ਆ ਤੇ ਕਹਿੰਦੇ ਹੁੰਦੇ ਆ ਸਖੜੇ ਸੱਪਾਂ ਨੂੰ ਸਪੇਰੇ ਗळा 'ਚ ਪਾਈ ਫਿਰਦੇ ਰਹਿੰਦੇ ਆ ਆਹ ਕਹਿੰਦੇ ਭੂਰੀ ਦੀ ਕਬੱਡੀ ਪੈ ਰਹੀ ਆ ਆਹ ਭੂਰੀ ਤੇ ਫੇਰ ਸ਼ਰਨਾ ਸ਼ਰਨਾ ਟਕੋਰ ਮਾਰੀ ਦਾ ਛੰਨਾ ਦਾ ਭੂਰੀ ਟੱਕਰ ਸਿਰੇ ਦੀ ਟੱਕਰ ਸਿਰੇ ਦੀ ਕਬੱਡੀ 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 ਉਹ ਬੜਾਈ ਉਹਦਾ ਸੁਆਦ ਅੱਜ ਤਾੜੀ ਵੱਜਦੀ ਆ ਕਾਲਿਆ ਪਤਾ ਮੈਚ ਕਾਦਾ ਆਇਨ ਲੱਗਦਾ ਜਿਵੇਂ ਜੱਟ ਦੇ ਜ਼ਮੀਨ ਚੱਲਦੀ ਹੁੰਦੀ ਐ ਪਤਾ ਲੱਗਦਾ ਪਤਾ ਲੱਗਦਾ ਮੇਲਾ ਚੱਲਦਾ ਬੱਸੀਆਂ ਵਾਲਿਆ ਆ ਮੇਲਾ ਆ ਮੇਲਾ ਚੱਲਦਾ ਪਤਾ ਲੱਗਦਾ ਮੇਲਾ ਚੱਲਦਾ ਜਿੱਥੇ ਦੇਖਦੇ ਆ ਨਾ ਬੂਟੇ ਬਈ ਧਰਤੀ ਉਧਰ ਸਵਰਨ ਬਈ ਆਇਆ ਹੈ ਸਵਰਨ ਬਈ ਧੰਨਵਾਦ ਹੈ ਅੱਜ ਗੌਣ ਪਰੌਣਾ ਆਇਆ ਨਹੀਂ ਫੁੱਲ ਖਿੜ ਗਏ ਨੇ ਸੁਹੇ ਅੱਜ ਝਾਂਜਰ ਛੜਕੀ ਤਰਤ ਦੀ ਅੰਮਰਾਂ ਦੀ ਜੂਹੇ ਸਾਡੇ ਸਾਰੇ ਆ ਗਏ ਆ ਸਭ ਲਈ ਦਵਾਮਾ ਨੇ ਇੱਪਰ ਰੈਂਬੋ ਹਾਕਮ ਵਾਲਿਆ ਰੈਂਬੋ ਸਵਰਨਾભાઈ ਐ ਰਾਉਕੇ ਵਾਲਾ ਬਹੁਤ ਵੱਡਾ ਧੰਨਵਾਦ ਹੈ ਕਬੱਡੀ ਦੀ ਜਿੰਦਗਾਨ ਪ੍ਰੋਮੋਟਰ ਨੇ ਜੇ ਵਾਲ ਜਾਨ ਹੈਪੀ ਆਇਆ ਹੋਇਆ ਬਾਲਾ ਜੀ ਟੈਲੀਕਮ ਦਾ ਵੱਡਾ ਧੰਨਵਾਦ ਹੈ ਹੈਪੀ ਆਇਆ ਹੋਇਆ ਬਿਲਕੁਲ ਧੰਨਵਾਦ ਹੈ ਕਬੱਡੀ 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 ਹਰੀਕਿਆਂ ਵਾਲਿਆ ਓਏ ਕਬੱਡੀ ਪੈਣੀ ਐ ਜੀਬ ਦੇ ਲਾੜਚੋ ਕਬੱਡੀ ਪੈਣੀ ਐ ਜੀਬ ਦੇ ਲਾੜਚੋ ਓਏ ਸ਼ੀਰਾ ਵਾਲਿਆ ਫੇਰ ਕਬੱਡੀ ਪਾ ਰਿਹਾ ਹਾਕਮ ਵਾਲਿਆ ਰੈਂਬੋ ਐ ਬੀਲੇ ਵਾਲੇ ਮੁੰਡੇ ਕਹਿੰਦੇ ਤੇ ਹੁਣ ਜੱਫਾ ਛੰਨਾਲੇ ਪਾਸੇ ਲਾ ਕੇ नाड़ी आए, मेला मेला थे, थे, ए, मेला मेला और राजकोट मेले नेावा तुरी हो गया फोटो जी बहुत ਮੇਰ ਕਰੇ ਪ੍ਰਮਾਤਮਾ ਨੰਬਰ ਰੇਡਰ ਦਾ ਨੰਬਰ ਜਾਫੀ ਕਹਿੰਦੇ ਰੇਡਰ ਦਾ ਸਿਰੇ ਦੀ ਟੱਕਰ ਹੈ ਚੱਕ ਲਈ ਸ਼ੇਰ ਦਾ ਸ਼ੀਰਾ ਫੇਰ ਕਬੱਡੀ ਹੋਰ ਕਹਿੰਦੇ ਸ਼ੀਰਾ ਗਿਆ ਬੂਟੇ ਬਾਈ ਲਾ ਦੇ ਫਿਗਰ ਹੁਣ ਲਾ ਦੇ ਫਿਗਰ ਉਹ ਦੁਨੀਆ ਕਹਿੰਦੀ ਉਹ ਟਾਈਮ ਚੇਤੇ ਆਇਆ ਜੋ ਰੋਟਾ ਵਿੱਚ ਰੱਖੇ ਜੋ ਨਾਲ ਡਿਗਰਾ ਰੱਖੇ ਉਹ ਰੰਗੋ ਰੰਗੋ ਦੇ ਸ਼ੀਰਾ ਮੇਰੇ ਮਿੱਤਰੋ ਕਬੱਡੀ ਕਬੱਡੀ ਉੱਡੇ ਵੱਲੋਂ 500 ਰੇਪੇ ਦੇ ਲਈ ਬੂਟੇ ਬਾਈ ਮੇਲਾ ਗੂੰਜਟਿਆ ਮੇਲਾ ਗੂੰਜਟਿਆ ਇਹਦੇ ਰੱਬ ਜਾਣਦਾ ਹੈ ਰੌਕੇ ਵਾਲਾ ਸਵਰਨਾ ਬਾਈ ਆਇਆ ਹੈ ਖੇਡ ਕਬੱਡੀ ਮਾਣ ਕਰਦੀ ਹੈ ਸਵਰਨਾ ਬਾਈ ਦੇ ਸਾਰੇ ਸਾਥੀਆਂ ਤੇ ਅੱਜ ਦੇ ਬੈਸਟਾਂ ਨੂੰ ਇੱਕ ਇੱਕ ਲੱਖ ਦਿੱਤਾ ਜਾਣਾ ਹੈ ਬਹੁਤ ਬਹੁਤ ਧੰਨਵਾਦ ਹੈ ਬਹੁਤ ਸਤਿਕਾਰ ਸਹੀ ਸਵਰਨੇ ਬਾਈ ਤੇਰੇ ਸਾਰੇ ਸਾਥੀਆਂ ਦਾ ਆਹ ਕਾ ਰਹੀਏ ਜੱਗੂ ਦੇ ਲਈ ਸਵਰਨਾ ਬਾਈ ਕਹਿੰਦਾ ਵੀ 1000 ਹੈ 1000 1000 ਮਨਦੀਪ ਧਾਮੀ ਦੀ ਆਸਟ੍ਰੇਲੀਆ ਬਹੁਤ ਵੱਡਾ ਧੰਨਵਾਦ ਹੈ ਇਹ ਖੇਡ ਕਬੱਡੀ ਦੇ ਵੱਡਿਆਂ ਦੇ ਵਿੱਚ ਨਾਮ ਆਉਂਦਾ ਲੈ ਵੀ ਅਮਰੀਕ ਹੁਣ ਗੱਲ ਪੂਰੀ ਕਰਦੇ ਨੌਜੋ ਬਾਈ ਬੂਟਾ ਛਾਪਾ ਜੀ ਨੂੰ ਮੁਬਾਰਕਾਂ ਨੇ ਬਾਈ ਨਿੱਕੇ ਔਣੇ ਨਿੱਕੇ ਗਰੇਵਾਲੋਂ ਇਹ ਸਾਰੇ ਵੀਰ ਸਭੀ ਕਹਿੰਦੇ ਬੇਟਾ ਹੈ ਸਾਡਾ ਪਰਮਾਤਮਾ ਚੜ੍ਹਦੀ ਕਲਾ ਰੱਖੇ ਓ ਰਵੀ ਆ ਗਿਆ ਰਵੀ ਦਿਉਰੇ ਵਾਲਾ ਸਵਰਨਾ ਭਾਈ ਆਸਟ੍ਰੇਲੀਆ ਰੌਕੇ ਵਾਲਾ ਪਜਾ ਹੈ ਹੈਪੀ ਬੰਸਰ ਬਾਲਾਜੀ ਟੈਲੀਕਾਮ ਤੇ ਨਾਲ ਜਿੰਦਰ ਸਿੰਘ ਦੀ ਬੋਪਾ ਰਾਏ ਗੁਰਪ੍ਰੀਤ ਨੰਬਰਦਾਰ ਦਾ ਪੋਨੇ ਰਸੀ ਜਿਹਦੇ ਜਿੰਦਰ ਤਲਵੰਡੀ ਅਮਨ ਸਰਪੰਚ ਤਲਵੰਡੀ ਸਾਰੀ ਮਿੱਤਰ ਮੰਡਰੀ ਦਾ ਬਹੁਤ ਵੱਡਾ ਧੰਨਵਾਦ ਹੈ ਮੈਚ ਪੂਰੀ ਫਸਿਆ ਪਿਆ ਹੈ ਅਮਰੀਕ ਕੀ ਖਿਆਲ ਫਸਿਆ ਪਿਆ ਰੋਪਟਾ ਓਕੇ ਆ ਅੱਜ ਦੇ ਮੇਲੇ ਦੀ ਰੋਪਟਾ ਓਕੇ ਆ ਇਧਰ ਗਗਨ ਕਬੱਡੀ ਪਾਉਣ ਦੇ ਲਈ ਗਿਆ ਹੋਇਆ ਸਾਹੋ ਵਾਲਿਆ ਆਏ ਗੱਲ ਨਹੀਂ ਬਾਡੀ ਓ ਆਏ ਗੱਲ ਨਹੀਂ ਬਾਡੀ ਦੁਨੀਆਂ ਨੂੰ ਦੱਸਣਾ ਪੈਣਾ ਕਬੱਡੀ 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 ਓ ਆਇਆ ਸ਼ਿਵਾਬਿੰਦਰ ਸਿੰਘ ਬਣ ਗਿਆ ਮੇਲਾ ਬਣ ਗਿਆ ਮੇਲਾ ਬਣ ਗਿਆ ਮੇਲਾ ਬਣਿਆ ਪ੍ਰਾਣਾ ਸਾਹੋ ਵਾਲਿਆ ਸਾਹੋ ਵਾਲਿਆ ਓ ਖਾਲੀ ഓ ഓ ഓ ഓ